ਮੈਂ ਅੱਜ ਥੋੜੀ ਗੱਲ ਕਰਨੀ ਆ ਤੇ ਮੈਂ ਇੱਕ ਬੇਨਤੀ ਕਰਦਾ ਸਰਕਾਰ ਨੂੰ ਵੀ ਇਹ ਜਿਹੜਾ ਆਪਾਂ ਕੰਮ ਫੜ ਲਿਆ ਆ ਲੋਕਾਂ ਦੀਆਂ ਧੀਆਂ ਪਹਿਣਾ ਤੇ ਪਰਚੇ ਕਰਨਾ ਜਿਹੇ ਨੇ ਇਲੈਕਸ਼ਨ ਲੜਿਆ ਆਪਦੀ ਮਾਂ ਦੇ ਇਲੈਕਸ਼ਨ ਦੇ ਵਿੱਚ ਕਲਚਨ ਪ੍ਰੀਤ ਕੌਰ ਆਈ ਆ ਉਹਦੇ ਤੇ ਅਸੀਂ ਇਹਨਾਂ ਤਸ਼ੱਦਦ ਧਾਰਿਆ ਪਹਿਲੂ ਚਾਰ ਪਰਚੇ ਕੀਤੇ ਤੇ ਹੁਣ ਅਸੀਂ ਉਹਨੂੰ ਚੁੱਕ ਕੇ ਉਹਦੀ ਸਾਰੀਆਂ ਚੋਂ ਜਵਾਨਤ ਹੋਈ ਅਰੇਸਟ ਸਟੇ ਉਹਦੇ ਕੋਲ ਸੀ ਵੀ ਤੋਨੂੰ ਤੁਸੀਂ ਅਰੇਸਟ ਨਹੀਂ ਕਰ ਸਕਦੇ ਫਿਰ ਤੁਸੀਂ ਧੱਕਾ ਕੀਤਾ ਮਾਨ ਸਾਹਿਬ ਕੇਜਰੀਵਾਲ ਸਾਹਿਬ ਨੇ ਅੱਜ ਦਿਨ ਇਲੈਕਸ਼ਨ ਨਿਪਟੜ ਜਾਣਾ ਚਲ ਜਾਣਾ ਅਸੀਂ ਨਵੇਂ ਪਿਰਤ ਪਾਉਣ ਲੱਗੇ ਆ ਢੀਆਂ ਭੈਣਾਂ ਸਭ ਦੀਆਂ ਹੈਗੀਆਂ ਤੁਹਾਡੇ ਘਰੇ ਵੀ ਹੈਗੀਆਂ ਕੇਜਰੀਵਾਲ ਦੇ ਵੀ ਹੈਗੀਆਂ ਸ਼ਿਸ਼ੋਧੀਆਂ ਦੇ ਵੀ ਹੈਗੀਆਂ ਤੇ ਜਿਹੜੇ ਨਵੇਂ ਸਿਸਟਮ ਸ਼ੁਰੂ ਕੀਤੇ ਪੰਨੂ ਨੇ ਉਹਦੇ ਘਰੇ ਵੀ ਹੈਗੀਆਂ ਅਸੀਂ ਕਿਸੇ ਦੀ ਵੀ ਧੀ ਭੈਣ ਤੇ ਜਦੋਂ ਕੋਈ ਪਰਚਾ ਕਰਾਉਣਾ ਆ ਸਾਨੂੰ ਇਹ ਸੋਚਣਾ ਚਾਹੀਦਾ ਕਿ ਕੁਝ ਟਾਈਮ ਤੱਕ ਸਾਡੀ ਵੀ ਵਾਰੀ ਆਉਣੀ ਆ ਅੱਜ ਤੱਕ ਜਿੰਨੀਆਂ ਵੀ ਸਿਆਸਤਾਂ ਹੋਈਆਂ ਕਿਸੇ ਨੇ ਕਿਸੇ ਨੂੰ ਅੰਦਰ ਦਿੱਤਾ ਕਿਸੇ ਨੇ ਕਿਸੇ ਦੇ ਪਰਚੇ ਦਰਜ ਕਰਾਏ ਉਹ ਬੰਦਿਆਂ ਤੱਕ ਸੀਮਤ ਰਹਿੰਦੇ ਸੀ ਪਰ ਨਵੀਂ ਜਿਹੜੀ ਪ੍ਰਤਪਾਕ ਅਸੀਂ ਧੀਆ ਤੇ ਪਰਚੇ ਕਰਨਾ ਪਿਆ ਆਪਣੀ ਵਾਰੀ ਆਪਾਂ ਭੁੱਲ ਗਏ ਵੀ ਆਪਾਂ ਕੀ ਕੀ ਕੁਝ ਨਹੀਂ ਬੋਲੇ ਜਦੋਂ ਕਿੱਕਰੀ ਬਣਾਉਂਦੇ ਸੀ ਉਹ ਕਿਸੇ ਦੀ ਧੀ ਨਹੀਂ ਸੀ ਹਰ ਸਿਮਰਤ ਜਦੋਂ ਅਸੀਂ ਬੋਲਦੇ ਸੀ ਕਿ ਬਾਦਰਾ ਕੋ ਪਾਵਰ ਨਹੀਂ ਸੀਗੀ ਤੁਹਾਨੂੰ ਅੰਦਰ ਨਹੀਂ ਦੇ ਸਕਦੇ ਕੀ ਕੈਪਟਨ ਦੇ ਖਿਲਾਫ ਆਪਾਂ ਰੂਸਾ ਦੇ ਖਿਲਾਫ ਬੋਲਦੇ ਰਹੇ ਆ ਕਿ ਤੁਹਾਨੂੰ ਕੈਪਟਨਾਂ ਅੰਦਰ ਨਹੀਂ ਦੇ ਸਕਦਾ ਤੁਸੀਂ ਉਹਨਾਂ ਤੋਂ ਸਿੱਖਿਆ ਲੈਂਦੇ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਤੁਹਾਨੂੰ ਜਿਹੜੀਆਂ ਦੂਜੀਆਂ ਸਰਕਾਰਾਂ ਪਾਵਰ ਦੇ ਵਿੱਚ ਆਉਂਦੀਆਂ ਪਰ ਕਿਸੇ ਦੀ ਧੀ ਭੈਣ ਤੇ ਜੇ ਕੋਈ ਕਿਸੇ ਦੀ سپورਟ ਪਿੱਛੇ ਆਇਆ ਆਪਦੀ ਮਾਂ ਦੇ ਉੱਤੇ ਚੁੱਕ ਕੇ ਆਪਾਂ ਪਰਚੇ ਕਰਤੇ ਆ ਵੀ ਅੱਜ ਥੋੜੀ ਜਿਹੀ ਕੋਰ ਕਾਲੀ ਦਲ ਦੀ ਹੋਂਦ ਬਣਨ ਲੱਗ ਪਈ ਆ ਅਸੀਂ ਉਹਨਾਂ ਦੇ ਪਰਚੇ ਕਰਕੇ ਅੰਦਰ ਦੇ ਦिए ਇੱਕ ਵਧੀਆ ਸਿਆਸਤ ਨਹੀਂ ਹੈਗੀ ਇਹ ਪੰਜਾਬ ਆ ਪੰਜਾਬ ਨੇ ਹਮੇਸ਼ਾ ਜਵਾਬ ਦਿੱਤੇ ਆ ਤੇ ਆਪਾਂ ਜਿਦ ਤਰ੍ਹਾਂ ਕਹਿੰਨੇ ਆ ਵੀ ਸੈਂਟਰ ਨੂੰ ਹੀ ਜਵਾਬ ਦਿੱਤਾ ਅਸੀਂ ਉਹਨਾਂ ਤੋਂ ਮੋੜ ਕੇ ਲਏ ਤੇ ਇਹ ਆਪਣੇ ਤੇ ਵੀ ਲੱਗ ਹੁੰਦੀਆਂ ਤੇ ਆ ਵੇਖੋ ਇੰਨਾ ਅੰਤ ਨਾ ਕਰੋ ਇੰਨਾ ਅੰਤ ਤੱਕ ਨਾ ਪਹਲავ ਲਈ ਸਾਨੂੰ ਸਾਰੇ ਆਮ ਆਦਮੀ ਪਾਰਟੀ ਨੂੰ ਇਹਦਾ ਦੇਣਾ ਦੇਣਾ ਪਵੇ ਆ ਜਿਹੜੇ ਐਮਐਲਏ ਮੰਤਰੀਆਂ ਚੁੱਡੂ ਬਣੇ ਬੈਠੇ ਆ ਸਾਰੇ ਇਹ ਸਾਰਿਆਂ ਦੀ ਵਾਰੀ ਹੋਣੀ ਬਹੁਤ ਤੇ ਇਸ ਕਰਕੇ ਇੰਨਾ ਕੁ ਨਾ ਇਹਨਾਂ ਨੂੰ ਉਹੇ ਚਲਾਈ ਗਿਆ ਆਪਾਂ ਵੀ ਇਹ ਸਾਡੀਆਂ ਧੀਆ ਪੈਣਾ ਤੇ ਜੋ ਸਾਡੀਆਂ ਕੁਸਪੋਟਾਂ ਵਾਸਤੇ ਆਇਆ ਵੀ ਉਹਨਾਂ ਦੇ ਪਰਚੇ ਕਰ ਦੇਣ ਤੇ ਜਾਂ ਉਹਨਾਂ ਤੇ ਜਾਇਜ਼ ਨਿਯਾਜ਼ ਕਰ ਦੇਣ ਠੀਕ ਆ ਤੁਸੀਂ ਸਾਡੇ ਤੇ ਬੰਦਿਆਂ ਤੇ ਕਰਤੇ ਮੇਰੇ ਤੇ ਮੈਂ ਬੋਲਿਆ ਮੇਰੇ ਤੇ ਕਰਤੇ ਜਿਹੜਾ ਕੋ ਬੋਲਦਾ ਉੱਤੇ ਕਰਦੇ ਪਰ ਧੀਆ ਪੈਣਾ ਵਾਲਾ ਜਿਹੜਾ ਕੰਨ ਨਵਾਂ ਸ਼ੁਰੂ ਕਰਤਾ ਕਿ ਪ੍ਰਤਨਾ ਨਾ ਪਾਈਏ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਲੋਕਾਂ ਦੀਆਂ ਧੀਆ ਪੈਣਾ ਸਾਡੇ ਘਰੇ ਵਿਹਾਈਆਂ ਧੀਆ ਪੈਣਾ ਇਹ ਨਾ ਪ੍ਰਤਨਾ ਨਹੀਂ ਪਾਓ ਤਾਂ ਕਿ ਸਾਨੂੰ ਦੇਣਾ ਪਵੇ ਮੈਂ ਉਹ ਕੁਝ ਕਹਿਣਾ ਤੇ ਅਬਦਾਲੀ ਨੂੰ ਵੀ ਅਸੀਂ ਉੱਤੇ ਹੋ ਗਏ ਆ